Malwa Di Khaber ਦੇਖ ਰਹੇ ਦਰਸ਼ਕਾਂ ਨੂੰ ਸਾਰਾ ਸਵਾਗਤ ਹੈ ਜੀ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਆ। ਅੱਗੇ ਸੁਣਿਆ ਸੀਗਾ ਵੀ ਖੇਤਾਂ ਦੇ ਵਿੱਚ ਤਾਰਾਂ ਚੋਰੀ ਕਰ ਲਈਆਂ, ਟਰਾਂਸਫਾਰਮ ਚੋਰੀ ਕਰ ਲਏ। ਹੁਣ ਜਿਹੜੇ ਚੋਰ ਹੈ ਉਹ ਘਰਾਂ ਦੇ ਵਿੱਚ ਹੀ ਚੋਰੀ ਕਰਨ ਲੱਗ ਪਏ। ਇਸੇ ਤਰ੍ਹਾਂ ਹੀ ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਪੰਨੀ ਵਾਲਾ ਫੱਤਾ ਵਿਖੇ, ਜਿੱਥੇ ਕਿ ਵਿਨੋਦ ਕੁਮਾਰ ਜੀ ਖੰਨਾ ਸਾਹਿਬ, ਉਹਨਾਂ ਦੇ ਜੋ ਸੁਪੁੱਤਰ ਹੈ ਸੰਦੀਪ ਕੁਮਾਰ ਜੀ, ਉਹਨਾਂ ਦੇ ਘਰ ਦੇ ਨਾਲ ਹੀ ਉਹਨਾਂ ਦਾ ਪਲਾਟ ਪਿਆ ਆ। ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਪਲਾਟ ਦੀਆਂ ਤਸਵੀਰਾਂ। ਇੱਥੇ ਗੱਡੀ ਖੜੀ ਸੀਗੀ ਬਿਲਕੁਲ ਘਰ ਦੇ ਬਿਲਕੁਲ ਨਾਲ। ਤੇ ਰਾਤ ਨੂੰ 12:30 ਵਜੇ ਤੱਕ ਜੋ ਇਹ ਜਾਗਦੇ ਸੀਗੇ, ਉਦੋਂ ਇਹਨਾਂ ਨੇ ਬਾਹਰ ਗੇੜਾ ਮਾਰਿਆ ਗੱਡੀ ਦੇ ਕੋਲ। ਗੱਡੀ ਬਿਲਕੁਲ ਖੜੀ ਸੀਗੀ। 12:30 ਤੋਂ ਬਾਅਦ 1 ਤੇ 2 ਦੇ ਵਿੱਚ ਵਿੱਚ ਜੋ ਚੋਰ ਗੱਡੀ ਚੋਰੀ ਕਰਕੇ ਲੈ ਗਏ। ਇਸੇ ਤਰ੍ਹਾਂ ਤੁਹਾਨੂੰ ਅਸੀਂ ਸੰਦੀਪ ਕੁਮਾਰ ਨਾਲ ਗੱਲਬਾਤ ਕਰਾਵਾਂਗੇ, ਪਰਿਵਾਰ ਨਾਲ ਗੱਲਬਾਤ ਕਰਾਵਾਂਗੇ ਵੀ ਕੀ ਘਟਨਾ ਹੋਈ ਹੈ। ਹੁਣ ਅਸੀਂ ਤੁਹਾਨੂੰ ਕਰਾਉਣੇ ਆ ਸੰਦੀਪ ਕੁਮਾਰ ਜੀ ਨਾਲ ਗੱਲ।
ਤੇ ਮੈਂ ਕਿਹਾ ਕੀ ਪਤਾ ਕੌਣ ਹੈਗਾ ਕੌਣ ਨਹੀਂ, ਤੇ ਮੈਂ ਕਿਹਾ ਇਹ ਮੈਨੂੰ ਫਿਰ ਬੋਲ।
ਆਹ ਉਹ ਥਾਂ ਹੈ ਜਿੱਥੇ ਰਾਤ ਇਹਨਾਂ ਨੇ ਗੱਡੀ ਖੜਾਈ ਸੀਗੀ। ਰੋਜ਼ਾਨਾ ਹੀ ਇੱਥੇ ਇਹ ਗੱਡੀ ਖੜਾਉਂਦੇ ਸੀਗੇ। ਇਹ ਤਾਂ ਇਸ ਤਰ੍ਹਾਂ ਲੱਗਦਾ ਹੈ ਵੀ ਚੋਰ ਜਿਵੇਂ ਭੇਤ ਲੈ ਕੇ ਉਹ ਗੱਡੀ ਚੋਰੀ ਕਰਕੇ ਲੈ ਗਿਆ। ਆਹ ਵਿਨੋਦ ਕੁਮਾਰ ਜੀ ਦਾ ਘਰ ਆ, ਸੰਦੀਪ ਕੁਮਾਰ ਜੀ ਦਾ। ਆਹ ਤੁਹਾਨੂੰ ਅਸੀਂ ਘਰ ਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ। ਆਹ ਉਹਨਾਂ ਦੀ ਗਲੀ ਹੈ ਇਧਰੋਂ। ਆਹ ਉਹਨਾਂ ਦਾ ਘਰ ਆ ਵਿਨੋਦ ਕੁਮਾਰ ਜੀ ਦਾ। ਗੱਡੀ ਅੰਦਰ ਨਾ ਲੱਗਣ ਕਰਕੇ ਉਹਨਾਂ ਨੇ ਗੱਡੀ ਆਪਦੇ ਨਾਲ, ਉਹਨਾਂ ਦਾ ਪਲਾਟ ਹੈ, ਉਹ ਗੱਡੀ ਆਪਦੇ ਪਲਾਟ ਦੇ ਵਿੱਚ ਲਾ ਦਿੰਦੇ ਸੀਗੇ। ਆ ਇੱਧਰ ਦੀ ਵੀ ਗਲੀਆਂ ਜਾਂਦੀਆਂ ਹੈ, ਇੱਥੇ ਘਰ ਵੀ ਕਾਫੀ ਹੈ। ਆਹ ਉਹ ਥਾਂ ਆ, ਉਹਨਾਂ ਦਾ ਪਲਾਟ ਹੈ। ਇੱਥੇ ਰਾਤ ਨੂੰ ਉਹ ਗੱਡੀ ਲਾਉਂਦੇ ਸੀਗੇ। ਇਹ ਇਸੇ ਤਰ੍ਹਾਂ ਲੱਗਦਾ ਹੈ ਵੀ ਕੋਈ ਭੇਤੀ ਬੰਦਾ ਹੀ ਗੱਡੀ ਚੋਰੀ ਕਰਕੇ ਲੈ ਗਿਆ ਹੈ। ਇਹ ਗੱਡੀ ਕੋਈ ਇੱਕ ਜਣਾ ਤਾਂ ਲਿਜਾ ਨਹੀਂ ਸਕਦਾ, ਇਹ ਘੱਟੋ ਘੱਟ ਤਿੰਨ ਚਾਰ ਬੰਦਿਆਂ ਦਾ ਕੰਮ ਹੈ।
ਘਰ ਦੇ ਵਿੱਚ ਤੇ ਇਲਾਕੇ ਦੇ ਵਿੱਚ ਜਿਵੇਂ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਖੇਤਾਂ ਦੇ ਵਿੱਚ ਟਰਾਂਸਫਾਰਮ ਚੋਰੀ ਕਰਕੇ ਪਹਿਲਾਂ ਚੋਰ ਲੈ ਜਾਂਦੇ ਸੀ, ਤਾਰਾਂ ਚੋਰੀ ਕਰਕੇ ਲੈ ਜਾਂਦੇ ਸੀਗੇ। ਹੁਣ ਤਾਂ ਚੋਰ ਘਰ ਤੱਕ ਪਹੁੰਚਣ ਲੱਗ ਪਏ ਆ। ਜੋ ਆਂਢ ਗੁਆਂਢ ਦੇ ਵਿੱਚ, ਘਰ ਦੇ ਵਿੱਚ ਜੋ ਸਹਿਮ ਦਾ ਮਾਹੌਲ ਪੂਰਾ ਬਣਿਆ ਪਿਆ ਹੈ। ਤੁਹਾਨੂੰ ਅਸੀਂ ਪਰਿਵਾਰ ਨਾਲ ਗੱਲ ਵੀ ਕਰਾਵਾਂਗੇ। ਆਹ ਤੁਸੀਂ ਗਲੀ ਦੇਖ ਸਕਦੇ ਹੋ। ਪਹਿਲਾਂ ਤੁਸੀਂ ਗਲੀ ਦੇਖੋ, ਇਹ ਗਲੀ ਅੱਗੋਂ ਬਿਲਕੁਲ ਬੰਦ ਹੈ, ਕਿਸੇ ਪਾਸੇ ਕੋਈ ਲੰਘਣ ਦਾ ਥਾਂ ਨਹੀਂ ਗਾ। ਗਲੀ ਉੱਚੀ ਆ, ਅੱਗੋਂ ਥਾਂ ਨੀਵੇਂ ਆ, ਪਰ ਲੰਘਣ ਦਾ ਕੋਈ ਥਾਂ ਵੀ ਅੱਗੋਂ ਹੈ ਨਹੀਂ ਗਾ। ਇਹ ਸਮਝ ਨਹੀਂ ਲੱਗ ਰਹੀ। ਜੋ ਕੈਮਰੇ ਵੀ ਖੰਗਾਲੇ ਜਾ ਰਹੇ ਨੇ, ਕੈਮਰਾ ਦੀ ਸੀਸੀਟੀਵੀ ਕੈਮਰੇ ਵੀ ਜੋ ਦੇਖੇ ਜਾ ਰਹੇ ਨੇ, ਪਰ ਹਜੇ ਤੱਕ ਕੋਈ ਵੀ ਜੋ ਕਲੂ ਨਹੀਂ ਮਿਲਿਆਗਾ। ਇਹ ਸਮਝ ਨਹੀਂ ਆ ਰਹੀ ਵੀ ਚੋਰ ਕਿਵੇਂ ਗੱਡੀ ਚੋਰੀ ਕਰਕੇ ਲੈ ਗਏ। ਹੁਣ ਅਸੀਂ ਤੁਹਾਨੂੰ ਪਰਿਵਾਰ ਨਾਲ ਗੱਲ ਕਰਾਵਾਂਗੇ। ਹਾਂਜੀ, ਕੀ ਨਾਮ ਆ ਜੀ? ਕਿਹੜਾ ਪਿੰਡ ਆ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਪਿੰਡ ਪੰਨੀ ਵਾਲਾ ਫੱਤਾ।
ਕੀ ਘਟਨਾ ਹੋਈ ਹੈ ਜੀ ਜੋ ਰਾਤ?
ਦੁਬਾਰਾ ਚੱਲੇ, ਇੱਕ ਮਿੰਟ, ਚੱਲਿਆ ਨਹੀਂ, ਹੁਣ ਦੁਬਾਰਾ ਚੱਲ। ਚੱਲ ਪੁੱਛ।
ਹਾਂਜੀ, ਕੀ ਨਾਮ ਆ ਜੀ? ਕਿਹੜਾ ਪਿੰਡ ਆ ਤੁਹਾਡਾ ਜੀ?
ਮੇਰਾ ਨਾਮ ਸੰਦੀਪ ਕੁਮਾਰ ਸਨ ਵਿਨੋਦ ਕੁਮਾਰ ਆ, ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ।
ਕੀ ਘਟਨਾ ਹੋਈ ਹੈ ਜੀ ਜੋ ਤੁਸੀਂ ਕਹਿ ਰਹੇ ਹੋ ਵੀ ਰਾਤ ਸਾਡੀ ਗੱਡੀ ਚੋਰੀ ਹੋਈ, ਕੀ ਘਟਨਾ ਹੋਈ ਹੈ ਜੀ?
ਮੈਂ ਇੱਕ ਮਹੀਨਾ ਪਹਿਲਾਂ ਗੱਡੀ ਲਈ ਸੀਗੀ ਤੇ ਉਹ ਗੱਡੀ ਮੈਂ ਇੱਥੇ ਠੱਲਦਾ ਹੁੰਦਾ ਸੀ ਆਪਦੀ ਆਪ ਆਪਦੇ ਪਲਾਟ 'ਚ, ਤੇ ਰਾਤ ਮੈਂ 12:44 ਤੇ ਉੱਠੇ, ਬੰਦੇ ਦੀ ਸਾਨੂੰ ਭੱਜਣ ਦੀ ਆਵਾਜ਼ ਆਈ ਤੇ ਬਾਹਰ ਨਿਕਲ ਕੇ ਵੇਖਿਆ ਤੇ ਬੰਦੇ ਉਦੋਂ ਭੱਜ ਚੁੱਕੇ ਸਨ। ਤੇ ਅਸੀਂ ਗੱਡੀ ਵੱਲ ਧਿਆਨ ਮਾਰਿਆ ਤੇ ਗੱਡੀ ਖੜੀ ਸੀ ਆਪਦੀ ਜਗ੍ਹਾ ਤੇ। ਤੇ ਫਿਰ ਜਦੋਂ ਅਸੀਂ ਸਵੇਰ ਉੱਠੇ ਤੇ ਸਾਨੂੰ ਗੱਡੀ ਇੱਥੇ ਖੜੀ ਨਹੀਂ ਮਿਲੀ ਸਾਨੂੰ ਗੱਡੀ।
ਠੀਕ ਹੈ। ਵੀ ਤੁਸੀਂ ਕੰਮ ਤੇ ਜਾਂਦੇ ਹੋ, ਤੁਸੀਂ ਕਿੰਨੇ ਵਜੇ ਗੱਡੀ ਇੱਥੇ ਆ ਕੇ ਲਾਈ ਹੈ ਤੁਸੀਂ?
ਗੱਡੀ ਤਾਂ ਇੱਥੇ ਖੜੀ ਹੁੰਦੀ ਹੈ, ਕੰਮ ਤੇ ਮੈਂ ਬਾਈਕ ਤੇ ਜਾਣਾ, ਗੱਡੀ ਇੱਥੇ ਖੜੀ ਰਹਿੰਦੀ ਹੈ।
ਕਿੰਨੇ ਦਿਨ ਹੋ ਗਏ ਇੱਥੇ ਗੱਡੀ ਖੜੀ ਨੂੰ ਤੁਹਾਡੀ ਜੀ?
ਮੈਂ ਗੱਡੀ ਇੱਥੇ ਆਪਣੇ ਸਰਵਿਸ ਕਰਵਾਈ ਸੀ ਗੱਡੀ ਦੀ, ਮੈਂ ਪਰਸੋਂ ਗੱਡੀ ਸਰਵਿਸ ਕਰਵਾਈ ਸੀਗੀ, ਦਿਨੇ ਦਿਨੇ ਲਿਆ ਕੇ ਗੱਡੀ ਇੱਥੇ ਲਾਈ ਮੈਂ ਪਰਸੋਂ।
ਅੱਛਾ, ਪਰਸੋਂ ਦੀ ਗੱਡੀ ਇੱਥੇ ਹੀ ਖੜੀ ਸੀਗੀ?
ਹਾਂ, ਪਰਸੋਂ ਦੀ ਇੱਥੇ ਹੀ ਖੜੀ ਸੀ ਗੱਡੀ।
ਕੀ ਗੱਡੀ ਦਾ ਨਾਮ ਸੀਗਾ ਜੀ?
ਸ਼ੈਵਰਲੇਟਾ ਵਾਲਿਆਂ ਦੀ ਬੀਟ ਗੱਡੀ ਸੀ, 2013 ਮਾਡਲ।
ਨੰਬਰ ਕੀ ਗੱਡੀ ਦਾ ਦੱਸਿਓ ਜੀ ਮਾੜਾ ਤੁਸੀਂ।
PB 30 L 4060।
ਠੀਕ ਹੈ।
ਗੱਡੀ ਦਾ ਨੰਬਰ ਸੀਗਾ ਜੀ, ਚਿੱਟੇ ਰੰਗ ਦੀ ਗੱਡੀ ਹੈ ਜੀ।
ਠੀਕ ਹੈ।
ਹਾਂਜੀ।
ਕਦੋਂ ਤੁਸੀਂ ਗੱਡੀ ਲਈ ਸੀ ਇਹ?
ਇਹ ਗੱਡੀ ਇੱਕ ਮਹੀਨਾ ਪਹਿਲਾਂ ਲਈ ਸੀ ਗੱਡੀ ਜੀ।
ਠੀਕ ਹੈ।
ਹਾਂਜੀ।
ਤੇ ਕੀ ਗੱਡੀ ਤੇ ਕੀ ਕੰਮ ਕਰਦੇ ਹੁੰਦੇ ਸੀ ਕੀ?
ਨਹੀਂ, ਗੱਡੀ ਤਾਂ ਮੈਂ ਵੈਸੇ ਆਉਣ ਜਾਣ ਵਾਸਤੇ ਗੱਡੀ ਲਈ ਸੀਗੀ ਇਹ, ਤੇ ਕੰਮ ਤਾਂ ਮੈਂ ਆਪਦਾ ਬਾਈਕ ਤੇ ਹੀ ਕਰਦਾ ਮੈਂ ਗੱਡੀ।
ਅੱਛਾ, ਪਰਿਵਾਰਕ ਗੱਡੀ ਤੁਸੀਂ ਲਈ ਸੀਗੀ?
ਹਾਂ, ਪਰਿਵਾਰਕ ਗੱਡੀ ਲਈ ਸੀ ਮੈਂ ਆਪਦੀ।
ਠੀਕ ਹੈ।
ਤੇ ਤੁਸੀਂ ਕੋਈ ਪੁਲਿਸ ਨੂੰ ਜਾਂ ਕੋਈ?
ਹਾਂ, ਮੈਂ FIR ਦਰਜ ਕਰਵਾਈ ਆ ਪੁਲਿਸ ਨੂੰ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਅਸੀਂ ਕਾਰਵਾਈ।
ਕੋਈ ਕੈਮਰੇ ਵਗੈਰਾ ਵੀ ਇੱਥੇ ਪਿੰਡ ਦੇ ਵਿੱਚ ਕੋਈ ਖੰਗਾਲੇ ਤੁਸੀਂ?
ਨਹੀਂ, ਕੈਮਰੇ 'ਚ ਸਾਨੂੰ ਕੋਈ ਕਲੂ ਨਹੀਂ ਮਿਲਿਆ ਹਜੇ ਤੱਕ ਜੀ।
ਪ੍ਰਸ਼ਾਸਨ ਵੱਲੋਂ ਵੀ ਕੈਮਰੇ ਖੰਗਾਲੇ ਜਾ ਰਹੇ ਆ ਕਿ ਨਹੀਂ ਅਜੇ ਤੱਕ?
ਹਜੇ ਤੱਕ ਉਹਨਾਂ ਵੱਲੋਂ ਨਹੀਂ ਪਛਾਏ ਜਾ ਰਹੀ ਹੈ।
ਅਜੇ ਤੱਕ ਕੋਈ ਨਹੀਂ ਉਹਨਾਂ ਨੇ ਪਹੁੰਚਾਇਆ ਗਿਆ। ਹਾਂਜੀ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ ਜੀ ਫਿਰ?
ਸਾਡੀ ਮੰਗ ਤਾਂ ਇਹ ਆ ਬਸ ਗੱਡੀ ਸਾਨੂੰ ਮਿਲ ਜੇ ਸਾਡੀ ਗੱਡੀ, ਠੀਕ ਹੈ, ਤੇ ਆਪਣੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤਕਰੀਬਨ ਤੁਸੀਂ ਦੱਸਦੇ ਆ ਵੀ 12 ਕੁ ਵਜੇ ਦੇ ਕਰੀਬ ਆਸੇ ਪਾਸੇ।
12:44 ਮਿੰਟ ਦਾ ਟਾਈਮ ਸੀਗਾ ਜੀ ਉਦੋਂ। ਉਦੋਂ ਗੱਡੀ ਆਪਦੀ ਜਗ੍ਹਾ ਤੇ ਸੀਗੀ ਇੱਥੇ, ਤੇ ਜਦੋਂ ਅਸੀਂ ਸਵੇਰ ਉੱਠੇ ਉਦੋਂ ਗੱਡੀ ਸਾਨੂੰ ਨਹੀਂ ਮਿਲੀ ਆਪਦੀ ਜਗ੍ਹਾ ਤੇ।
12:44 ਤੋਂ ਬਾਅਦ ਇਹ ਕੰਮ ਹੋਇਆ?
ਹੈ, ਬਾਅਦ 1 ਵਜੇ ਤੋਂ ਬਾਅਦ ਬਾਅਦ ਇਹ ਕੰਮ ਹੋਇਆ ਜੀ ਇਹ।
ਠੀਕ ਹੈ ਜੀ।
ਹਾਂਜੀ ਭੈਣ ਜੀ, ਕੀ ਨਾਮ ਆ ਜੀ ਤੁਹਾਡਾ ਜੀ, ਤੇ ਕਾਕੇ ਦੇ ਤੁਸੀਂ ਕੀ ਲੱਗਦੇ ਹੋ ਜੀ?
ਕਾਕੇ ਦੀ ਮੰਮੀ ਲੱਗਦੀ ਆ, ਨਾਮ ਮੇਰਾ ਸੁਨੀਤਾ ਰਾਣੀ ਹੈ।
ਹਾਂਜੀ ਭੈਣ ਜੀ, ਕੀ ਘਟਨਾ ਹੋਈ ਹੈ ਜੋ ਰਾਤ ਗੱਡੀ ਤੁਸੀਂ ਕਹਿ ਰਹੇ ਹੋ ਚੋਰੀ ਹੋਈ ਹੈ?
ਰਾਤ ਉੱਠੀ ਮੈਂ 12:44 ਮਿੰਟ ਤੇ ਗੋਲੀ ਲੈਣ ਵਾਸਤੇ। ਜਦੋਂ ਮੈਂ ਗੋਲੀ ਲੈ ਲਈ, ਮੈਨੂੰ ਬੰਦੇ ਭੱਜਦੇ ਦੀ ਆਵਾਜ਼ ਨਿਗਾਹ ਵਿੱਚ ਆਈ। ਐਨਕ ਮੇਰੇ ਲੱਗੀ ਨਹੀਂ ਸੀ। ਗੇਟ ਮੈਂ ਖੋਲ੍ਹਿਆ ਸੀ, ਗੇਟ ਖੋਲ੍ਹ ਕੇ ਦੇਖਿਆ ਤੇ ਸਾਡੇ ਗਲੀ ਦੇ ਮੋੜ ਤੇ ਗਿਆਨੀਆਂ ਦੀ ਦੁਕਾਨ ਹੈ, ਬੰਦਾ ਉਧਰ ਨੂੰ ਮੈਂ ਭੱਜਦਾ ਦੇਖਿਆ। ਭੱਜਦਾ ਦੇਖਿਆ, ਮੈਨੂੰ ਦਿਸਿਆ ਨਹੀਂ। ਮੈਂ ਆਪਦੇ ਪੁੱਤਰ ਨੂੰ ਨਹੀਂ ਉਠਾਇਆ। ਮੈਂ ਕਿਹਾ ਨਾ ਜਾਣੇ ਕੋਈ ਚੀਜ਼ ਨਾ ਹੋਵੇ, ਕੋਈ ਮਾਰੇ ਨਾ। ਮੈਂ ਗੱਡੀ ਦੇਖੀ, ਗੱਡੀ ਮੇਰੀ ਖੜੀ ਸੀ ਇੱਥੇ ਗੇਟ ਕੋਲੇ। ਸਵੇਰ ਉੱਠ ਕੇ ਦੇਖੀ ਅਸੀਂ, ਗੱਡੀ ਸਾਡੀ ਨਹੀਂ ਹੈਗੀ ਸੀ।
ਠੀਕ ਹੈ ਜੀ। ਤੇ ਕੀ ਤੁਸੀਂ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਹੋ ਜੀ?
ਅਸੀਂ ਇਹ ਪ੍ਰਸ਼ਾਸਨ ਕਰਦੇ ਹਾਂ ਵੀ ਸਾਡੀ ਗੱਡੀ ਸਾਨੂੰ ਪਹੁੰਚਦੀ ਕਰਨ, ਜਿਨ੍ਹਾਂ ਕੋਲੇ ਵੀ ਹੈਗੀ ਹੈ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ।
ਸਾਡੀ ਇਹੋ ਮੰਗ ਹੈ।
ਠੀਕ ਹੈ ਜੀ।
ਗੱਡੀ ਸੀ ਤੁਹਾਡੀ?
ਮੈਂ ਗੱਡੀ ਲਈ ਸੀ 1,10,000 ਰੁਪਏ ਦੀ ਗੱਡੀ ਲਈ ਸੀ।
ਕਿਹੜਾ ਮਾਡਲ ਸੀਗਾ ਜੀ?
2013 ਮਾਡਲ।
ਅੱਛਾ, 2013 ਮਾਡਲ।
ਹਾਂਜੀ।
ਉਹ ਠੀਕ।